Hello guys, welcome to the vlog. Subscribe ਕਰੋ, ਸ਼ੇਅਰ ਕਰੋ, ਲਾਈਕ, ਕਮੈਂਟ ਬਾਕਸ ਕਰੋ। ਹੁਣ ਮੈਂ ਬਣਾ ਰਿਹਾ vlog. Guys, welcome to the vlog. Subscribe ਕਰੋ, ਸ਼ੇਅਰ ਕਰੋ, ਲਾਈਕ, ਕਮੈਂਟ ਬਾਕਸ ਕਰੋ। ਹੁਣ ਮੈਂ ਬਣਾ ਰਿਹਾ ਵਲੌਗ। ਅੱਜ ਮੈਂ ਬੰਨ੍ਹੀ ਪੱਗ। ਮੈਂ ਇੱਧਰ ਮੇਰਾ ਹੱਥ ਵੜ ਗਿਆ, ਮੈਨੂੰ ਕਹਿ ਰਹੇ ਨੇ ਤੇਰਾ ਮੂੰਹ ਆ ਰਿਹਾ। ਮੈਂ ਕਿਹਾ ਹਾਂ, ਮੇਰਾ ਆ ਰਿਹਾ। ਆ ਫੋਨ ਫੜੋ।
ਇੱਕ ਚੀਜ਼ ਨਹੀਂ ਆ ਰਹੀ।
ਕੀ ਦੀ?
ਦੋ ਦੰਦ ਨਹੀਂ ਆ ਰਹੇ।
ਹਾਂ, ਉਹ ਟੁੱਟੇ ਹੋਏ ਨੇ ਹੁਣ।
ਹੈਂ?
ਟੁੱਟੇ ਹੋਏ ਨੇ ਹੁਣ ਉਹ।
ਕਦੋਂ ਹੋਣਗੇ?
ਮੈਨੂੰ ਪਤਾ ਨਹੀਂ। ਪਤਾ ਨਹੀਂ ਪਤਾ।
ਨਹੀਂ ਪਤਾ। ਓਏ ਹੋਏ।
ਇਹ ਤਾਂ ਬਸ ਉਦੋਂ ਆਣਗੇ ਜਦ ਪਾਪਾ ਆਣਗੇ।
ਅੱਛਾ, ਮਾਂ ਸਦਕੇ ਜਾਏ, ਕੋਈ ਨਹੀਂ, ਪਾਪਾ ਵੀ ਆ ਜਾਣਗੇ।
ਇਹ ਦੱਸੋ ਯਾਰ, ਜਿਹੜੇ ਵਲੌਗ 'ਚ ਨਵੇਂ ਆਏ ਨੇ, ਚੈਨਲ ਸਬਸਕ੍ਰਾਈਬ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਲਾਈਕ, ਕਮੈਂਟ ਬਾਕਸ ਕਰਿਆ। ਹੁਣ ਮੈਂ ਥੋੜਾ ਜਿਹਾ ਸ਼ੇਕ ਸ਼ੂਕ ਪੀਤਾ। ਮੰਮਾ ਨੇ ਕੁਛ ਖਵਾਇਆ ਵੀ ਨਹੀਂ ਹੈਗਾ।
ਸ਼ਾਬਾਸ਼, thank you so much ਮੰਮਾ ਨੂੰ ਹਾਰ ਪਾਉਣ ਵਾਸਤੇ ਬੇਟੇ।
ਨਹੀਂ।
I love you.
ਅਮਨ ਅੰਮਾ ਨੇ ਨਹੀਂ ਖਵਾਇਆ। ਅਮਨ ਅੰਮਾ ਨੇ ਨਹੀਂ ਖਵਾਇਆ।
ਮੈਂ ਤੇ ਖਵਾਤਾ ਹੁਣ, ਅਮਨ ਮੰਮਾ ਨੂੰ ਛੱਡੋ।
ਕੀ ਖਵਾਤਾ?
ਸ਼ੇਕ ਤਾਂ ਪਿਆਤਾ ਨਾ ਤੈਨੂੰ।
ਸ਼ੇਕ ਤਾਂ ਪਿਆਤਾ, ਪਰ ਅਮਨ ਅੰਮਾ ਨੇ ਨਹੀਂ ਖਵਾਇਆ ਕੁਛ।
ਮੈਂ ਫਿਰ ਅਮਨ ਮੰਮਾ ਕੋਲ ਮੰਗੋ ਜਾ ਕੇ, ਮੇਰੀ ਕੀ ਗਲਤੀ ਹੈ?
ਹਾਂ। ਹੁਣ ਜੇ ਅਸੀਂ ਸਾਨੂੰ ਭੁੱਖ ਲੱਗੀ ਪਹਿਲਾਂ। ਉਹ ਵੀ ਕਰ ਦੇ, ਠੀਕ ਹੈ?
ਇੰਨੇ ਗੁੱਸੇ ਵਾਲੇ ਤੇ ਤੇਰੇ ਪਾਪਾ ਨੇ।
ਠੀਕ ਹੈ?
ਕਿਵੇਂ?
ਠੀਕ ਹੈ, ਉਹ ਜਿਵੇਂ ਪਹਿਲਾਂ ਆਇਆ ਸੀ।
ਅੱਛਾ।
ਆ ਇੱਧਰ।
1, 2, 3, ਐਕਸ਼ਨ। ਇਹ ਕੀ ਹੁੰਦਾ?
ਇਹ ਹੁੰਦਾ ਦੰਦ ਬੋੜੀ।
ਦੰਦ ਬੋੜੀ। ਮੇਰੀ ਦੰਦ ਬੋੜੀ।
ਮੇਰੀ ਬੋੜੀ।
ਦੰਦ ਬੋੜੀ।
ਮਾਂ।
ਮਾਂ।
ਖਾਣਾ।
ਮਾਂ। ਫਤਿਹ, ਤੁਸੀਂ ਮੈਨੂੰ ਕਿਹਾ ਕਰੋ ਮਾਂ।
ਮਾਂ।
ਆ ਜਾਓ ਭਾਈ, ਮੇਰਾ ਛੋਟਾ ਜਿਹਾ ਮਕੈਨਿਕ ਸਾਈਕਲ ਠੀਕ ਕਰ ਰਿਹਾ ਏ।
ਸਾਈਕਲ ਠੀਕ ਨਹੀਂ ਕਰ, ਸਟਿੱਕਰ ਤਾਰ।
ਜੇ ਕਿਸੇ ਨੇ ਸਾਈਕਲ ਠੀਕ ਕਰਾਣੇ ਨੇ ਤੇ ਤੁਸੀਂ ਆ ਕੇ ਫਤਿਹ ਸਿੰਘ ਜੀ ਦੇ ਕੋਲੋਂ ਸਾਈਕਲ ਠੀਕ ਕਰਾ ਲਓ। ਹੈਂ ਫਤਿਹ?
ਸਟਿੱਕਰ ਤਾਰ ਰਹੇ ਹਾਂ।
ਫਤਿਹ, ਸੱਚ ਪਾਪਾ ਕਹਿ ਰਹੇ ਸੀ ਕਿ ਮੈਨੂੰ ਫਤਿਹ ਦੀ ਫੋਟੋ ਭੇਜਿਓ ਖਿੱਚ ਕੇ ਪੱਗ ਬੰਨ੍ਹੀ ਚ, ਤੇ ਅੱਜ ਤੁਸੀਂ ਪੱਗ ਬੰਨ੍ਹੀ, ਆ ਜਾਓ, ਮੈਂ ਤੁਹਾਡੀ ਫੋਟੋ ਖਿੱਚ ਕੇ ਪਾਪਾ ਨੂੰ ਭੇਜਾਂ। ਹੈਂ ਫਤਿਹ, ਇੱਥੇ ਬਾਰ-ਬਾਰ ਇੱਕ ਮੱਖੀ ਉੱਡ ਕੇ ਆ ਰਹੀ ਹੈ ਤੁਹਾਡੇ ਇਹਦੇ ਅੱਗੇ ਅੱਗੇ। ਹੈਂ? ਆਏ ਮੇਰੇ ਡੱਡੂ ਜਿਹਾ ਕਿੱਦਾਂ ਹੱਸਦਾ, ਡੱਡੂ ਜਿਹਾ ਡੱਡੂ। ਚਲੋ ਜੀ, ਟਾਈਮ ਹੋ ਗਿਆ ਪੂਰੇ 5:30 ਵਜੇ ਦਾ ਤੇ ਆਪਾਂ ਲੱਗੇ ਹਾਂ ਹੁਣ ਰਾਤ ਦੀ ਰੋਟੀ ਬਣਾਉਣ। ਤੇ ਅੱਜ ਅਸੀਂ ਰਾਤ ਦੀ ਰੋਟੀ 'ਚ ਬਣਾਉਣੇ ਨੇ ਟੀਂਡੇ ਭਰ ਕੇ। ਦੇਖਦੇ ਆ ਭਰ ਕੇ ਬਣਾਉਂਦੇ ਆ ਕਿ ਇਦਾਂ ਹੀ ਬਣਾਉਂਦੇ ਆ, ਇਹ ਟਾਈਮ ਦੱਸੇਗਾ। ਟੀਂਡੇ ਅਸੀਂ ਜ਼ਿਆਦਾ ਮੈਨੂੰ ਲੱਗਦਾ ਫਰਿੱਜ ਦੇ ਖਾਨੇ 'ਚ ਥੱਲੇ ਸਿੱਟ ਛੱਡੇ ਨੇ। ਸਾਡੀ ਫਰਿੱਜ ਨਾ ਥੋੜਾ ਕੁ ਟਾਈਮ ਜ਼ਿਆਦਾ ਖੁੱਲ੍ਹੀ ਰਹੇ ਤੇ ਟੂੰ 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 ਕਰਨ ਲੱਗ ਜਾਂਦੀ ਹੈ। ਟੀਂਡੇ ਸਾਰੀਆਂ ਦੂਜੀਆਂ ਸਬਜ਼ੀਆਂ ਦੇ ਥੱਲੇ ਵਿਚਾਰੇ ਨੱਪੇ ਗਏ ਸੀਗੇ, ਮਸਾਂ ਹੀ ਮੈਂ ਇਹਨਾਂ ਨੂੰ ਕੱਢਿਆ ਵਿਚਾਰੇ ਨੇ ਇੰਨੀ ਜੱਦੋ-ਜਹਿਦ ਕਰਕੇ। ਤੇ ਹੁਣ ਮੈਨੂੰ ਚਾਕੂ ਨਹੀਂ ਲੱਭਣ ਡਿਆ। ਪਰਨੀਤ ਜੀ, ਮੰਮਾ ਬੁਲਾ ਰਹੇ ਤੈਨੂੰ। ਟੀਂਡੇ ਆ ਨਿੱਕਰ ਸਵੇਰੇ ਵਾਈਟ ਵਾਈਟ ਸੀ, ਆਂਡੇ ਵਰਗੀ ਪਈ ਸੀ ਨਿੱਕਰ, ਜਿਹੜੀ ਤੁਸੀਂ ਹੁਣ ਗੰਦੀ ਕਰਤੀ।
ਹਾਏ ਨੀ, ਵਾਲ ਕਿੱਥੋਂ ਨਿਕਲੇ ਪਏ।
ਆ ਸਾਡਾ ਗੇਮ ਪੀਰੀਅਡ ਹੋਇਆ ਸੀ।
ਅੱਛਾ, ਗੇਮ ਪੀਰੀਅਡ ਤਾਂ ਹੀ ਆਹ ਹਾਲਤ ਹੋਈ ਪਈ, ਵਾਲ ਕਿੱਧਰ ਆ ਰਹੇ, ਨਿੱਕਰ ਕਿੱਧਰ ਆਏ ਹਾਏ, ਥੱਲੋਂ ਤੇ ਟੈਡੀ ਨਿਕਲ ਗਿਆ ਹੈ ਬੱਚੇ। ਹਾਂਜੀ, ਕੱਲ ਫਿਰ ਸੰਡੇ।
ਹਾਂਜੀ।
ਓ ਵਾਓ, ਮਜ਼ਾ ਆਊਗਾ।
ਅੱਜ ਬਸ ਕੋਈ ਪੜ੍ਹਾਈ ਦਾ ਪੀਰੀਅਡ ਨਹੀਂ ਲੱਗਿਆ, ਬਸ ਗੇਮਸ ਹੀ ਗੇਮਸ, ਗੇਮਸ ਹੀ ਗੇਮ।
ਅੱਛਾ ਜੀ, ਅੱਛਾ, ਐ ਸੈਚਰਡੇ ਨੂੰ ਐਕਟੀਵਿਟੀ ਹੁੰਦੀਆਂ ਨੇ ਸਾਰੀਆਂ। ਵੈਰੀ ਗੁੱਡ, ਫਿਰ ਵਧੀਆ ਇੰਜੋਏ ਕਰਨਾ ਚਾਹੀਦਾ ਹੈ ਨਾ।
ਆ ਖੋਲੋ।
ਕੀ ਖੋਲਿਓ? ਖੋਲ ਦਿੰਨੇ ਯਾਰ, ਪਹਿਲਾਂ ਗੱਲਾਂ ਤੇ ਮਾਰ ਲਓ, ਪਹਿਲਾਂ ਪਹਿਲਾਂ ਗੱਲਾਂ ਤੇ ਮਾਰ ਲਓ ਇੱਧਰ।
ਉਤਰਨੀ ਨਹੀਂ, ਉਤਰਨੀ ਨਹੀਂ, ਉਤਰਨੀ ਨਹੀਂ। ਗਿੱਲੀ ਪਈ ਹੈ, ਗਿੱਲੀ ਪਈ ਹੈ।
ਹੂੰ। ਕੋਈ ਨਹੀਂ, ਵਾਸ਼ ਕਰ ਦਾਂਗੇ, ਰੱਖ ਦੋ ਇੱਥੇ। ਇੱਧਰ ਤੁਸੀਂ ਕਿਸੇ ਨੂੰ ਸਤਿ ਸ਼੍ਰੀ ਅਕਾਲ ਨਹੀਂ ਬੁਲਾਈ, ਕੁਛ ਨਹੀਂ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, welcome to the
Welcome to another vlog ਨਹੀਂ, ਵਲੌਗ ਤੇ ਤੁਹਾਡਾ ਸ਼ੁਰੂ ਹੋਇਆ ਹੋਇਆ ਪਹਿਲਾਂ ਤਾਂ ਤੁਸੀਂ ਹਰੇਕ ਵਾਰੀ welcome ਕਰੀ ਜਾਂਦੇ ਹੋ। ਫਤਿਹ ਉਹਦਾ 10K ਤੇ ਕੰਪਲੀਟ ਕਰ ਨਹੀਂ ਰਹੇ, ਉਹਨਾਂ ਨੂੰ ਕਹੋ ਸਾਡੇ 9K ਹੋ ਗਏ, ਫਟਾਫਟ 10K complete ਕਰ ਦਿਓ।
ਹਾਂ, ਕਹਿੰਦੇ ਨਹੀਂ ਕਰਨੇ।
ਹੈਂ, ਕਿਉਂ ਨਹੀਂ ਕਰਦੇ?
ਕੀ ਪਤਾ।
ਕਿਉਂ ਕੀ ਪਤਾ? ਆਹ ਦੇਖੋ, ਆਹ ਪੈਣ ਦਾ ਤਰੀਕਾ ਮੇਰੀ ਚਿੱਟੜੀ ਜੀ ਦਾ, ਇਹ ਚਿੱਟੜੂ ਜੀ ਦਾ ਪੈਣ ਦਾ ਤਰੀਕਾ, ਪੈਣ ਦਾ ਤਰੀਕਾ, ਪੈਣ ਦਾ ਤਰੀਕਾ ਦੇਖ ਲਓ। ਗੰਦੂ ਜਿਹਾ ਮੇਰਾ ਪੁੱਤ, ਗੰਦਾ ਜਿਹਾ ਮੇਰਾ ਪੁੱਤ, ਗੰਦਾ ਕਿ ਸੋਹਣਾ? ਕੀ ਹੋ ਗਿਆ? ਓ ਵਾਓ ਵਾਓ, ਇਹ ਕਿਸਨੇ ਬਣਾਇਆ ਹੈ?
ਮੇਰੇ
ਹਾਏ ਨਾ।
ਨੜਾ।
ਅੱਛਾ, ਹੁਣ ਦੱਸੋ ਕੀ ਪੀਓਗੇ? ਦੁੱਧ, ਪਾਣੀ, ਚਾਹ, ਕੌਫੀ?
ਕਾਫੀ, ਕਾਫੀ।
ਕੋਲਡ ਕਾਫੀ ਪੀਣੀ ਹੈ?
ਅੰਮਾ, ਤਾਂ ਤੁਸੀਂ ਕੋਲਡ ਕਾਫੀ ਕਹਿ ਰਹੇ ਹੋ, ਤੁਸੀਂ ਬਨਾਨਾ ਸ਼ੇਕ ਚੱਕ ਲੈਂਦੇ ਹੋ।
ਤੁਸੀਂ ਬਨਾਨਾ ਸ਼ੇਕ ਕਿਹਾ ਸੀਗਾ ਕੱਲ, ਠੀਕ ਹੈ ਨਾ?
ਹਾਂ।
ਹਾਂਜੀ।
ਮੈਂ ਕੋਲਡ ਕਾਫੀ, ਠੀਕ ਹੈ ਹੁਣ।
ਕਿਵੇਂ?
ਮੈਂ ਕੋਲਡ ਕਾਫੀ।
ਆ ਤੁਹਾਡੇ ਜਿਹੜੇ ਦੋ ਦੰਦ ਟੁੱਟੇ ਤਾਂ ਹੀ ਟੁੱਟੇ ਕੋਲਡ ਕਾਫੀ ਨਾਲ ਹੀ।
ਅੰਮਾ, ਕੋਲਡ ਕਾਫੀ।
ਬਣਾ ਦਿੰਦੀ ਆ ਕੋਲਡ ਕਾਫੀ, ਪਰ ਇੱਕ ਸ਼ਰਤ ਹੈ ਕਿ ਤੁਸੀਂ ਰੋਜ਼ ਜਿਹੜੀ ਮੈਨੂੰ ਅੱਜ ਹੱਗੀ ਕੀਤੀ ਆ ਕਿ ਇਹੀ ਹੱਗੀ ਮੈਨੂੰ ਤੁਸੀਂ ਰੋਜ਼ ਕਰਿਆ ਕਰਨੀ।
ਠੀਕ ਹੈ, ਠੀਕ ਹੈ।
ਠੀਕ ਹੈ ਪੁੱਤਰੀ? ਹਾਏ ਦੇਖੋ, ਅੱਜ ਗੇਮ ਪੀਰੀਅਡ ਤੇ ਦੇਖੋ ਅੱਜ ਹਾਲਤ ਦੇਖੋ, ਵਾਲ ਕਿੱਥੇ ਜਾ ਰਹੇ ਨੇ, ਨਿੱਕਰ ਕਾਲੀ ਕੀਤੀ ਪਈ ਹੈ।
ਬੱਬੂ ਸਰ ਪ੍ਰੋਟੀਨ ਪੀਂਦੇ ਨੇ।
ਪ੍ਰੋਟੀਨ, ਬੱਬੂ ਸਰ ਪ੍ਰੋਟੀਨ ਪੀਂਦੇ ਨੇ। ਬੱਬੂ ਸਰ ਨੂੰ ਕਿਹਾ ਪ੍ਰੋਟੀਨ ਨਾ ਪੀਆ ਕਰੋ, ਕਹਿ ਐਗ ਖਾਇਆ ਕਰੋ, ਦੁੱਧੂ ਗਾਸੀ ਪੀਆ ਕਰੋ।
ਐਗ ਨਾਲ ਕੀ ਬਣਦਾ? ਮੈਨੂੰ ਤਾਂ ਕੋਈ ਖਾਣ ਨਹੀਂ ਦਿੰਦਾ।
ਹੂੰ।
ਮੈਨੂੰ ਤਾਂ ਕੋਈ ਖਾਣ ਨਹੀਂ ਦਿੰਦਾ।
ਨਹੀਂ, ਤੁਸੀਂ ਨਹੀਂ ਖਾਣਾ ਐਗ।
ਕਿਉਂ?
ਹੂੰ।
ਕਿਉਂ?
ਨਹੀਂ।
ਪਰ ਕਿਆ?
ਨਹੀਂ।
ਕਿਆ?
ਨਹੀਂ।
ਹੀ ਹੁਈ ਹੁਈ ਹੁਈ, ਟਿੰਗੀ ਟਿੰਗੀ ਰੀ ਟਿੰਗੀ ਟਿੰਗੀ।
ਉਈ ਉਈ ਉਈ, ਟਿੰਗੇ ਟਿੰਗੇ ਟਿੰਗੇ। ਲੋ ਜੀ, ਟਾਈਮ 4 ਵੱਜ ਗਏ ਨੇ ਤੇ ਮੈਂ ਸਕੂਲ ਤੋਂ ਆ ਕੇ ਥੋੜੀ ਕੁ ਦੇਰ ਪੈ ਗਈ ਸੀਗੀ, ਥੋੜੀ ਰੈਸਟ ਜੀ ਮਿਲ ਜਾਂਦੀ ਹੈ, ਪਰ ਰਾਜੇ ਦਾ ਫੋਨ ਆ ਗਿਆ ਵਿੱਚ ਤੇ ਮੇਰੀ ਨੀਂਦ ਖੁੱਲ ਗਈ। ਉਹ ਤੋਂ ਬਾਅਦ ਮੈਨੂੰ ਨੀਂਦ ਨਹੀਂ ਆਈ ਹੈਗੀ। ਤੇ ਜਦੋਂ ਤੁਹਾਨੂੰ ਪਤਾ ਭਾਈ ਦਾ ਫੋਨ ਆਉਂਦਾ ਨਾ, ਤੇ ਫਿਰ ਐ ਹੁੰਦਾ ਵੀ ਇਹਦਾ ਫੋਨ ਤੇ ਚੁੱਕਣਾ ਹੀ ਚੁੱਕਣਾ, ਕੋਈ ਗੱਲ ਨਹੀਂ, ਨੀਂਦ ਭਾਵੇਂ ਖਰਾਬ ਹੋ ਜੇ, ਪਰ ਭਰਾ ਦਾ ਫੋਨ ਚੁੱਕਣਾ ਹੀ ਚੁੱਕਣਾ। ਤੇ ਉਹਦਾ ਜਦੋਂ ਫੋਨ ਆਇਆ, ਪਹਿਲਾਂ ਮੈਂ ਸੌਂ ਗਈ। ਮੰਮੀ ਕਹਿ ਰਹੇ ਸੀ ਕਿ ਮੈਨੂੰ ਵੀ ਗਗਨ ਉਹ ਡਿਊਟੀ ਤੇ ਬੈਠਾ, ਵੀ ਤੂੰ ਉਹਨੂੰ ਫੋਨ ਕਰਨਾ ਕਰ ਲੈ। ਤੇ ਮੈਂ ਮੰਮੀ, ਮੈਂ ਕਿਹਾ ਵੀ ਮੇਰਾ ਜੀ ਨਹੀਂ ਕਰ ਰਿਹਾ ਜੇ ਗੱਲ ਕਰਨ ਨੂੰ, ਤੇ ਮੈਂ ਠਹਿਰ ਕੇ ਕਰਦੀ ਹਾਂ। ਪਰ ਫਿਰ ਉਹਦਾ ਆ ਹੀ ਗਿਆ ਤੇ ਮੈਨੂੰ ਪਹਿਲਾਂ ਤਾਂ ਮੈਨੂੰ ਐਂ ਲੱਗਿਆ ਵੀ ਨੀਂਦ ਦੀ ਰਿੰਗ ਵੱਜਦੀ ਆ, ਪਰ ਮੈਂ ਦੇਖਿਆ ਤੇ ਉਹਦਾ ਫੋਨ ਆ ਗਿਆ। ਫਿਰ ਉਹਦੇ ਨਾਲ ਗੱਲ ਕਰਦੀ ਰਹੀ ਮੈਂ। ਤੇ ਹੁਣ ਫਿਰ ਮੈਂ ਸੋਚਿਆ ਕਿ ਮਨਾ ਉੱਠ, ਹੁਣ ਪੈਣਾ ਨਹੀਂ ਹੈਗਾ, ਹੁਣ ਤੂੰ ਚਾਹ ਬਣਾ ਤੇ ਪੀ। ਹੁਣ ਆਪਾਂ ਥੋੜੀ ਜਿਹੀ ਬਣਾਉਂਦੇ ਹਾਂ ਚਾਹ।
ਤੇ ਯਾਰ ਗੁੜ ਖਤਮ ਹੋ ਗਿਆ ਏ, ਦੁਕਾਨ ਤੋਂ ਮੇਰਾ ਲਿਆਉਣ ਨੂੰ ਜੀ ਨਹੀਂ ਕਰਦਾ, ਕਿਉਂਕਿ ਉਹ ਕੀ, ਉਹ ਪਤਾ ਨਹੀਂ ਉਹਦੇ 'ਚ ਕਲਰ ਜਿਹਾ ਮਿਕਸ ਕੀਤਾ ਹੁੰਦਾ, ਬਿਲਕੁਲ ਵੀ ਵਧੀਆ ਨਹੀਂ ਲੱਗਦਾ। ਤੇ ਮੈਨੂੰ ਐ ਕਿ ਕਿਤੋਂ ਪਿਓਰ ਮਿਲ ਜਾਵੇ ਨਾ ਗੁੜ, ਜਾਂ ਗੁੜ ਤੇ ਆਪਣਾ ਜਾਂ ਫਿਰ ਸ਼ਹਿਦ ਮਿਲ ਜਾਵੇ, ਕਿਉਂਕਿ ਚਾਹ 'ਚ ਤੇ ਗੁੜ ਵਧੀਆ ਲੱਗਦਾ, ਸ਼ਹਿਦ ਵੀ ਪਾ ਕੇ ਨਾ ਹਨੀ ਜਦੋਂ ਆਪਾਂ ਐਡ ਕਰ ਲੈਂਦੇ ਨਾ ਚਾਹ 'ਚ ਤੇ ਨਾ ਵਧੀਆ ਲੱਗਦਾ। ਤੇ ਇੱਕ ਖੁਸ਼ੀ ਢਿੱਲੋਂ, ਸੌਰੀ ਯਾਰ, ਮੈਂ ਨਾ ਤੁਹਾਡਾ ਮੈਸੇਜ ਨਹੀਂ ਦੇਖਿਆ ਹੈਗਾ ਇੰਸਟਾ ਤੇ, ਲੇਟ ਦੇਖਿਆ ਮੈਸੇਜ ਮੈਂ, ਬਟ ਮੈਂ ਤੁਹਾਨੂੰ ਰਿਪਲਾਈ ਕਰਤਾ। ਕੁਛ ਨਹੀਂ ਪਤਾ ਲੱਗਿਆ, it's okay, ਮੈਨੂੰ ਦੁਬਾਰਾ ਮੈਸੇਜ ਕਰ ਲਿਓ। ਐਕਚੁਅਲੀ ਉਹਦੇ 'ਚ ਨਾ ਮੈਸੇਜ ਰਿਕੁਐਸਟ ਉਹ ਕੀਤੀਆਂ ਹੋਈਆਂ ਨੇ, ਉਹਦੇ 'ਚ ਬੰਦ ਕੀਤੀਆਂ ਹੋਈਆਂ ਨੇ, ਤੁਹਾਡੀਆਂ ਹੈਗੀਆਂ ਸੀਗੀਆਂ ਜਨਰਲ 'ਚ ਆਈਆਂ। ਮੈਂ ਬਾਅਦ 'ਚੋਂ ਫਿਰ ਕੱਲ੍ਹ ਚੈੱਕ ਕੀਤਾ, ਬਟ ਮੈਂ ਤੁਹਾਨੂੰ ਰਿਪਲਾਈ ਕੀਤਾ ਉੱਥੇ। ਅਗਰ ਤੁਹਾਨੂੰ ਕੁਛ ਨਹੀਂ ਸਮਝ ਲੱਗਿਆ, ਤੁਸੀਂ ਮੈਨੂੰ ਦੁਬਾਰਾ ਮੈਸੇਜ ਕਰ ਸਕਦੇ ਹੋ। ਸਕੂਲ ਤੋਂ ਆਓ ਤੇ ਜੇ 3-4 ਵਜੇ ਆ ਕੇ ਚਾਹ ਨਾ ਪੀਓ ਤੇ ਐਂ ਲੱਗਦਾ ਕਿ ਬਸ ਸਕੂਲ ਦੀ ਥਕਾਵਟ ਹੀ ਨਹੀਂ ਉਤਰੀ ਹੈਗੀ ਸੱਚੀ। ਜਿੰਨੀ ਦੇਰ ਤੱਕ ਚਾਹ ਨਾ ਪੀਓ, ਜਿੱਦਾਂ ਅਮਲੀ ਨੂੰ ਨਸ਼ਾ ਲੱਗ ਜਾਂਦਾ ਨਾ, ਉਹ ਕੰਮ ਹੋ ਜਾਂਦਾ। ਤੇ ਇੱਕ ਗੱਲ ਹੋਰ ਯਾਰ, ਤੁਸੀਂ ਸਾਰੇ ਜਾਣੇ ਫੇਰ ਇੱਕ ਦੋ ਵਿੱਚ ਮੈਨੂੰ ਹੋਰ ਕਮੈਂਟ ਆਏ ਹੋਏ ਨੇ, ਡਾਈਟ ਬਾਰੇ ਪੁੱਛ ਰਹੇ ਹੋ ਸਾਰੇ ਜਾਣੇ। ਕੋਈ ਨਹੀਂ, ਮੈਂ ਕੋਸ਼ਿਸ਼ ਕਰਦੀ ਹਾਂ ਕਿ ਮੈਂ ਦੁਬਾਰਾ ਬੈਠ ਕੇ ਉੱਤੇ ਸੈਪਰੇਟ ਵਲੌਗ ਬਣਾਵਾਂ। ਜਿਸ ਤਰੀਕੇ ਤੇ ਅਮਨ ਫ੍ਰੀ ਹੋਈ, ਫਿਰ ਆਪਾਂ ਇਕੱਠੇ ਬੈਠ ਕੇ ਬਣਾਵਾਂਗੇ ਜਾਂ ਫਿਰ ਮੈਂ ਇਕੱਲੀ ਹੀ ਬਣਾਉਂਗੀ। ਮੈਂ ਪਾਣੀ ਪੀ ਲਾਂ ਪਹਿਲਾਂ। ਆ ਮੇਨ ਚੀਜ਼ ਹੈ ਡਾਈਟ ਦੀ, ਠੀਕ ਹੈ। ਪਾਣੀ ਨਹੀਂ ਪੀਣਾ ਛੱਡਣਾ। ਹੁਣ ਤੇ ਵੈਸੇ ਹੀ ਸਗੋਂ ਹੀ ਗਰਮੀ ਆ ਰਹੀ ਹੈ, ਹੁਣ ਤੇ ਵੈਸੇ ਹੀ ਬਹੁਤ ਜ਼ਿਆਦਾ ਜ਼ਰੂਰੀ ਹੈ ਪਾਣੀ ਪੀਣਾ ਤੁਸੀਂ। ਤੇ ਅੱਜ ਇੱਕ ਮੈਂ ਹੋਰ ਤੁਹਾਡੇ ਨਾਲ ਬੜੀ ਇੰਪੋਰਟੈਂਟ ਗੱਲ ਸ਼ੇਅਰ ਕਰਨੀ ਹੈ। ਮੋਹਾਲੀ ਤੋਂ ਨਾ ਇੱਕ, ਮੈਨੂੰ ਨਹੀਂ ਪਤਾ ਉਹ ਲੇਡੀਜ਼ ਨੇ, ਮੈਨੂੰ ਨਹੀਂ ਪਤਾ ਕਿ ਉਹ ਲੇਡੀਜ਼ ਹੈ ਜਾਂ ਕੋਈ ਜੈਂਟ ਸੀਗਾ, I don't know, but ID ਤੇ ਤਾਂ ਮੈਨੂੰ ਐਂ ਲੱਗ ਰਿਹਾ ਸੀਗਾ ਕਿ ਉਹ ਕੋਈ ਲੇਡੀਜ਼ ਹੀ ਨੇ ਜਿਨ੍ਹਾਂ ਨੇ ਕਮੈਂਟ ਕੀਤਾ। ਤੇ ਉਹ ਬੜੇ ਆਰਾਮ ਦੇ ਨਾਲ ਬਹਿ ਕੇ ਵਿਚਾਰੇ ਨਫ਼ਰਤ ਭਰਿਆ ਕਮੈਂਟ ਮੈਨੂੰ ਕਰ ਰਹੇ ਸੀਗੇ। ਪਤਾ ਨਹੀਂ ਉਹਨਾਂ ਨੂੰ ਮੇਰੀ ਕੋਈ ਸ਼ਾਇਦ ਗੱਲ ਲੱਗੀ ਹੋਣੀ ਹੈ ਅਜੀਬ, ਤੇ ਕਹਿੰਦੇ ਤੁਸੀਂ ਜੀ ਪੜ੍ਹੇ ਲਿਖੇ ਹੋ ਜੀ, ਤੁਸੀਂ ਐਂ ਬੋਲਦੇ ਹੋ। ਮੈਨੂੰ ਇਹ ਨਹੀਂ ਸਮਝ ਆਉਂਦੀ ਪਹਿਲਾਂ ਤਾਂ ਲੋਕਾਂ ਦੀ, ਪੜ੍ਹੇ ਲਿਖੇ ਬੰਦੇ ਦੇ ਕੀ ਗੱਲ ਟੈਗ ਲੱਗ ਜਾਂਦਾ ਕਿ ਉਹ ਮਜ਼ਾਕ 'ਚ ਕੁਝ ਵੀ ਨਹੀਂ ਬੰਦਾ ਬੋਲ ਸਕਦਾ? ਕੋਈ ਚੀਜ਼ ਬੰਦਾ ਮਜ਼ਾਕ 'ਚ ਵੀ ਬੋਲਦਾ, ਉਹਨੂੰ ਵੀ ਪਤਾ, ਮੈਨੂੰ ਵੀ ਪਤਾ, ਆਈ ਨੋ ਕਿ ਮੈਂ ਪੜ੍ਹੀ ਲਿਖੀ ਹਾਂ, ਠੀਕ ਹੈ। ਜਿਹੜਾ ਬੰਦਾ ਪੜ੍ਹਿਆ ਲਿਖਿਆ ਹੁੰਦਾ, ਉਹਨੂੰ ਪਤਾ ਹੁੰਦਾ ਕਿ ਮੈਂ ਪੜ੍ਹਿਆ ਲਿਖਿਆ। ਇਹਦਾ ਮਤਲਬ ਇਹ ਤੇ ਨਹੀਂ ਹੈਗਾ ਕਿ ਉਹਦੇ ਤੇ ਟੈਗ ਲੱਗ ਗਿਆ ਤੇ ਪੜ੍ਹਿਆ ਲਿਖਿਆ ਤੇ ਉਹ ਬੰਦਾ ਹਾਸਾ ਮਖੌਲ ਜਾਂ ਕੋਈ ਹਾਸੀ ਮਜ਼ਾਕ ਨਹੀਂ ਕਰ ਸਕਦਾ ਹੈਗਾ। ਉਹ 24 ਘੰਟੇ ਸੀਰੀਅਸ ਹੀ ਬਣ ਕੇ ਤੁਰਿਆ ਫਿਰਦਾ ਰਵੇ, ਬਸ ਉਹ ਸ਼ੋਅ ਕਰੇ ਵੀ ਮੈਂ ਤੇ ਬਹੁਤ ਪੜ੍ਹਿਆ ਲਿਖਿਆ, ਮੈਂ ਕਿਸੇ ਨਾਲ ਕੋਈ ਹਾਸਾ ਮਜ਼ਾਕ ਨਹੀਂ ਕਰਨਾ ਹੈਗਾ, ਹਨਾ। ਕਿਉਂਕਿ ਯਾਰ ਹਰੇਕ ਬੰਦੇ ਦੀ ਲਾਈਫ ਦੇ ਦੋ ਪਹਿਲੂ ਹੁੰਦੇ ਨੇ। ਬੰਦਾ ਮਤਲਬ ਹਰ ਟਾਈਮ ਆਪਾਂ ਇੱਕ ਹੀ ਤਰ੍ਹਾਂ ਦੇ ਮੂਡ 'ਚ ਜਾਂ ਆਪਾਂ ਇੱਕ ਹੀ ਤਰ੍ਹਾਂ ਦੇ ਨਾਲ ਇਦਾਂ ਨਹੀਂ ਰਹਿ ਸਕਦੇ, ਸੇਮ ਸਿਚੁਏਸ਼ਨ 'ਚ ਆਪਾਂ ਨਹੀਂ ਰਹਿ ਸਕਦੇ। ਬੰਦਾ ਹਾਸੀ ਮਜ਼ਾਕ ਕਰਦਾ ਆਪਣੇ ਯਾਰਾਂ ਦੋਸਤਾਂ ਨਾਲ, ਫਰੈਂਡ ਸਰਕਲ ਦੇ ਨਾਲ, 100 ਤਰ੍ਹਾਂ ਦੇ ਆਪਾਂ ਹਾਸੀ ਮਜ਼ਾਕ 'ਚ ਬਹੁਤ ਕੁਝ ਆਪਾਂ ਬੋਲਦੇ ਹਾਂ। It doesn't ਮੀਨ ਕਿ ਬੰਦਾ ਇਹ ਪੜ੍ਹਿਆ ਲਿਖਿਆ ਤੇ ਜਾਂ ਇਹ ਇਦਾਂ ਬੋਲ ਨਹੀਂ ਸਕਦਾ, ਜਾਂ ਫਿਰ ਅਸੀਂ ਕਿਸੇ ਨੂੰ ਗਲਤ ਬੋਲਿਆ, ਆਪਾਂ ਫਿਰ ਵੀ ਕਹਿ ਸਕਦੇ ਹਾਂ ਕਿ ਆਪਾਂ ਕਿਸੇ ਹੋਰ ਨੂੰ ਗਲਤ ਬੋਲ ਰਹੇ ਹਾਂ, ਹਨਾ, ਆਪਾਂ ਉੱਥੇ ਵੀ ਕਹਿ ਸਕਦੇ ਹਾਂ। ਵੈਸੇ ਵੀ ਮੈਂ ਨਾਰਮਲ ਦੇਖਿਆ ਕਈ ਫੈਮਲੀਜ਼ ਦੇ ਵਿੱਚ, ਫੈਮਲੀਜ਼ ਨਹੀਂ, ਵੈਸੇ ਵੀ ਮੈਂ ਨਾਰਮਲ ਮਤਲਬ ਦੇਖਦੀ ਹਾਂ ਸੁਸਾਇਟੀ 'ਚ ਕੀ ਕੀ ਕਰਦੇ ਨੇ, ਮਾੜੀ ਮੋਟੀ ਕੋਈ ਮੰਨ ਲੈ ਕਿਸੇ ਸਬਜ਼ੀ 'ਚ ਲੂਣ ਘੱਟ ਪੈ ਗਿਆ, ਕੋਈ ਰੋਟੀ ਟੇਢੀ ਬਣ ਗਈ ਜਾਂ ਕੋਈ ਹੋਰ ਗੱਲ ਹੋ ਗਈ, ਲੈ ਠਾਹ ਦੀ ਠਾਹ ਨਾਲ, ਲੈ ਕਾਹਦੀ ਪੜ੍ਹੀ ਲਿਖੀ ਤੂੰ, ਆਹ ਚੀਜ਼ ਤੇ ਹੋਈ ਨਹੀਂ, ਕਾਹਦੀ ਪੜ੍ਹੀ ਲਿਖੀ ਤੂੰ, ਆਹ ਚੀਜ਼ ਤੇ ਹੋਈ ਨਹੀਂ। ਕਿ ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ ਜੀ ਜਿਹੜੀਆਂ ਕਿਤਾਬਾਂ ਨਹੀਂ ਸਿਖਾਉਂਦੀਆਂ ਹੈਗੀਆਂ, ਤੇ ਊਂ ਹੀ ਨਹੀਂ ਗੱਲ ਗੱਲ ਤੇ ਹਰੇਕ ਚੀਜ਼ ਤੇ ਅੱਗੇ ਇਸੇ ਚੀਜ਼ ਨੂੰ ਰੱਖ ਦਿੰਦੇ ਵੀ ਕਾਹਦੀ ਪੜ੍ਹੀ ਲਿਖੀ, ਕਾਹਦੀ ਪੜ੍ਹੀ ਲਿਖੀ, ਕਾਹਦੀ ਪੜ੍ਹੀ ਲਿਖੀ। ਹਰੇਕ ਨੂੰ ਪਤਾ ਕੀ ਮੇਰੀਆਂ ਲਿਮਿਟਸ ਨੇ, ਹਰੇਕ ਨੂੰ ਪਤਾ ਮੈਂ ਕਿੱਦਾਂ ਬੋਲਣਾ ਚਾਲਣਾ। ਤੇ ਉਹਨਾਂ ਨੇ ਵੀ ਜਿਹੜੇ ਹਿਸਾਬ ਦੇ ਨਾਲ ਕਮੈਂਟ ਲਿਖਿਆ ਸੀ, ਤੇ ਜੀ ਤੇ ਮੇਰਾ ਕਰ ਰਿਹਾ ਸੀ ਕਿ ਕਾਸ਼ ਉਹ ਮੇਰੇ ਸਾਹਮਣੇ ਹੁੰਦੇ ਤੇ ਮੈਂ ਉਹਨਾਂ ਨੂੰ ਬਿਠਾ ਕੇ ਉਹਨਾਂ ਦੇ ਨਾਲ ਤਸੱਲੀ ਨਾਲ ਗੱਲ ਕਰਦੀ, ਤੇ ਜਿਸ ਵੇ ਨਾਲ ਉਹਨਾਂ ਨੇ ਵੀ ਲਿਖਿਆ ਸੀਗਾ ਤੇ ਫਿਰ ਮੈਂ ਉਹਨਾਂ ਨੂੰ ਵੀ ਸਮਝਾਉਂਦੀ ਚੰਗੀ ਤਰ੍ਹਾਂ ਕਿ ਬੋਲਣ ਦਾ ਤਰੀਕੇ ਤੋਂ ਮੈਨੂੰ ਤੁਸੀਂ ਵੀ ਨਹੀਂ ਲੱਗ ਰਹੇ ਵੀ ਤੁਸੀਂ ਪੜ੍ਹੇ ਲਿਖੇ ਹੋ। ਸੋ ਵੀਡੀਓ ਨੂੰ ਸਕਿਪ ਨਾ ਕਰਿਓ, ਧਿਆਨ ਨਾਲ ਸੁਣਿਓ ਸਾਰਾ ਕੁਝ ਤੇ ਤੁਸੀਂ ਮੈਨੂੰ ਆਪਣੀ ਹਨਾ ਰਾਏ ਦਿਓ ਕਿ ਕੀ ਗੱਲ ਪੜ੍ਹੇ ਲਿਖੇ ਜਿਹੜੇ ਇਨਸਾਨ ਨੇ ਉਹਨਾਂ ਦੀ ਜ਼ਿੰਦਗੀ ਨਹੀਂ ਹੁੰਦੀ ਹੈਗੀ ਕੋਈ, ਕਿ ਪੜ੍ਹਿਆ ਲਿਖਿਆ ਇਨਸਾਨ ਹੁਣ 24 ਘੰਟੇ ਬਸ ਟੈਨਸ਼ਨ ਤੇ ਐਂ ਰਵੇ। ਜਿੱਦਾਂ ਹੁਣ ਮੈਂ ਸਕੂਲ ਤੋਂ ਆ ਗਈ ਤੇ ਮੈਂ ਘਰੇ ਵੀ ਆ ਕੇ ਬਸ ਐਂ ਰਹਾਂ ਵੀ ਨਾ ਬਸ ਫਾਲਤੂ ਨਹੀਂ ਬੋਲਣਾ ਹੈਗਾ ਕਿਸੇ ਦੇ ਨਾਲ, ਕਿਸੇ ਦੇ ਨਾਲ ਕੋਈ ਮਜ਼ਾਕ ਨਹੀਂ ਕਰਨਾ ਹੈਗਾ। ਤੇ ਜੇ ਤੁਹਾਡੇ ਮੂੰਹ 'ਚੋਂ ਕੁਝ ਗਲਤ ਨਿਕਲਿਆ ਫਿਰ ਤੇ ਸਮਝ ਲਓ ਕਿ ਬਸ ਕਹਿਰ ਹੀ ਹੈ ਕਿ ਤੁਸੀਂ ਤਾਂ ਪੜ੍ਹੇ ਲਿਖੇ ਸੀਗੇ ਤੇ ਤੁਸੀਂ ਆਹ ਕੀ ਬੋਲਤਾ ਹਨਾ। ਈਵਨ ਪੜ੍ਹੇ ਲਿਖੇ ਬੰਦਿਆਂ ਦੀ ਮੈਨੂੰ ਲੱਗਦਾ ਅੱਜ ਕੱਲ੍ਹ ਲਾਈਫ ਜ਼ਿਆਦਾ ਔਖੀ ਹੋਈ ਪਈ ਹੈ ਕਿ ਨਾਲ ਬਹੁਤ ਸਾਰੀਆਂ ਚੀਜ਼ਾਂ ਨੇ, ਬੰਦੇ ਨੂੰ ਬਹੁਤ ਕੁਝ ਦੇਖਣਾ ਪੈਂਦਾ ਹੈ ਇਨਸਾਨ ਨੂੰ। ਤਾਂ ਲੋਕਾਂ ਨੂੰ ਮੈਨੂੰ ਲੱਗਦਾ ਹੈ ਚਾਹੀਦਾ ਥੋੜ੍ਹਾ ਜਿਹਾ ਯਾਰ ਸੋਚ ਸਮਝ ਕੇ ਬੋਲਣਾ ਚਾਹੀਦਾ ਹੈ ਕਿ ਤੁਸੀਂ ਕਿਸੇ ਨੂੰ ਕੀ ਬੋਲ ਰਹੇ ਹੋ। ਇੱਥੇ ਪੜ੍ਹਿਆ ਲਿਖਿਆ ਬੰਦੇ ਨੂੰ ਹੋਣਾ ਚਾਹੀਦਾ ਕਿ ਜਦੋਂ ਆਪਾਂ ਸਾਹਮਣੇ ਵਾਲੇ ਕਿਸੇ ਨੂੰ ਬੋਲ ਰਹੇ ਨਾ, ਉੱਥੇ ਸੋਚੋ ਕਿ ਤੁਸੀਂ ਕੀ ਬੋਲ ਰਹੇ ਹੋ, ਤੁਹਾਡੇ ਵਰਡਸ ਦਾ ਕਿਸੇ ਤੇ ਕੀ ਅਸਰ ਪੈ ਸਕਦਾ। ਆਪਣੇ ਵਰਡਸ ਤੇ ਧਿਆਨ ਦਿਓ ਕਿ ਤੁਸੀਂ ਕਿਸੇ ਨੂੰ ਕੀ ਬੋਲ ਰਹੇ ਹੋ। ਤੇ ਇਹ ਚੀਜ਼ ਇੱਥੇ ਮੈਂ ਮਾਣ ਕਰਦੀ ਹਾਂ ਵੀ ਮੈਂ ਕਿਸੇ ਨੂੰ ਨਾ ਐਦਾਂ ਛੇਤੀ ਦੇ ਕੇ ਗਲਤ ਨਹੀਂ ਬੋਲਦੀ ਵੀ ਕਿਸੇ ਦੇ ਦਿਲ ਤੇ ਜਾ ਕੇ ਕੋਈ ਗੱਲ ਲੱਗੇ। ਤੇ ਐਵੇਂ ਹੀ ਹੈ। ਬਾਕੀ ਮੈਂ ਇੱਕ ਦੋ ਆਪਣੀ ਪਹਿਲਾਂ ਵੀ ਵੀਡੀਓ 'ਚ ਕਿਹਾ ਸੀ ਵੀ ਜਿਹਨੂੰ ਨਹੀਂ ਚੰਗਾ ਲੱਗਦਾ ਹੈਗਾ, ਸਿੱਧੀ ਗੱਲ ਹੈ, ਬਲੌਕ ਕਰਨ ਦੀ ਆਪਸ਼ਨ ਵੀ ਆਂਦੀ ਹੈ। ਜੇ ਤੁਸੀਂ ਪੜ੍ਹੇ ਲਿਖੇ ਹੋ ਤਾਂ ਤੁਹਾਨੂੰ ਪਤਾ ਹੋਣਾ ਕਿੱਦਾਂ ਬੰਦੇ ਨੂੰ ਬਲੌਕ ਕਰੀਦਾ ਹੁੰਦਾ। ਤੇ ਚੁੱਪ ਕਰਕੇ ਆਪਣਾ ਕਰੋ ਬਲੌਕ ਤੇ ਆਪਣੀ ਐਸ਼ ਕਰੋ, ਆਪਣੀ ਤੁਸੀਂ ਲਾਈਫ ਜੀਓ as you want to live, ਠੀਕ ਹੈ? ਜਿੱਦਾਂ ਤੁਸੀਂ ਜੀਣਾ ਚਾਹੁੰਦੇ ਹੋ ਤੁਸੀਂ ਜੀਓ ਆਪਣੀ ਲਾਈਫ, ਤੇ ਐਵੇਂ ਫ੍ਰੀ ਦਾ ਗਿਆਨ ਆ ਕੇ ਨਾ ਦਿਆ ਕਰੋ। ਹਰੇਕ ਇਨਸਾਨ ਨੂੰ, ਚਾਹੇ ਕੋਈ ਮੂਰਖ ਹੈ ਚਾਹੇ ਕੋਈ ਪੜ੍ਹਿਆ ਲਿਖਿਆ, ਹਰੇਕ ਨੂੰ ਪਤਾ ਉਹਨੇ ਆਪਣੀ ਜ਼ਿੰਦਗੀ ਕਿੱਦਾਂ ਜੀਣੀ ਹੈ, ਕੀ ਉਹਨੇ ਬੋਲਣਾ, ਕਿੱਥੇ ਉਹਨੇ ਕੀ ਕਰਨਾ। ਦੇਖੋ ਹਰੇਕ ਆਪਦੇ ਘਰੇ, ਹਰੇਕ ਆਪਦੇ ਘਰੇ ਸਿਆਣਾ, ਠੀਕ ਹੈ? ਸਾਡਾ ਕੋਈ ਹੱਕ ਨਹੀਂ ਹੈਗਾ ਕਿ ਅਸੀਂ ਜਾ ਕੇ ਮੂੰਹ ਚੱਕ ਕੇ ਕਿਸੇ ਨੂੰ ਕੁਝ ਵੀ ਬੋਲੀਏ। ਚਾਹੇ ਤੁਸੀਂ ਫੈਮਿਲੀ 'ਚ ਰਹਿੰਦੇ ਹੋ, ਕਿਸੇ ਵੀ ਤਰੀਕੇ ਕੁਝ ਵੀ ਗੱਲ ਹੈ, ਤਾਂ ਹਰੇਕ ਥਾਂ ਤੇ ਪਲੀਜ਼, ਹਰੇਕ ਥਾਂ ਤੇ ਤੁਸੀਂ ਇਹ ਨਹੀਂ ਸੋਚਣਾ ਹੈਗਾ ਵੀ ਮੈਂ ਹੀ ਹਾਂ ਇਕੱਲਾ ਇੱਥੇ ਸਿਆਣਾ ਤੁਰਿਆ ਫਿਰਦਾ, ਬਾਕੀ ਇੱਥੇ ਮੂਰਖ ਤੁਰੇ ਫਿਰਦੇ ਨੇ, ਕਿਸੇ ਨੂੰ ਕੁਝ ਨਹੀਂ ਪਤਾ ਹੈਗਾ। ਇਹ ਥੋੜ੍ਹੀ ਜਿਹੜੀ ਇਹ ਵਾਲੀ ਸੋਚ ਹੈ ਨਾ, ਇਹਨੂੰ ਆਪਣੇ ਦਿਮਾਗ 'ਚੋਂ ਕੱਢ ਦਿਓ, ਜ਼ਿੰਦਗੀ ਥੋੜ੍ਹੀ ਜਿਹੀ ਸੌਖੀ ਹੋ ਜਾਊਗੀ। ਤੇ ਇੱਕ ਆਪਣੇ ਦਿਲਾਂ 'ਚੋਂ ਥੋੜ੍ਹੀ ਜਿਹੀ ਨਫ਼ਰਤ ਕੱਢ ਦਿਓ, ਜਿਹੜਾ ਜੀਣਾ ਹੈ ਨਾ ਉਹ ਤੁਹਾਡੇ ਵਾਸਤੇ ਥੋੜ੍ਹਾ ਜਿਹਾ ਆਸਾਨ ਹੋ ਜਾਊਗਾ।
ਕਿਉਂਕਿ ਪਹਿਲਾਂ ਮੈਨੂੰ ਐਂ ਸੀਗਾ ਕਿ ਕਿਸੇ ਦਾ ਮਤਲਬ ਇਦਾਂ ਦੇਖ ਕੇ ਕਮੈਂਟ ਤੇ ਹੁੰਦਾ ਹੁੰਦਾ ਸੀਗਾ, ਬਟ ਹੁਣ ਐ ਕਿ ਲੋਕਾਂ ਦੀ ਜਿਹੜੀ ਮਾਨਸਿਕਤਾ ਨਾ, ਆਹ ਮਾਨਸਿਕਤਾ, ਬਿਮਾਰ ਨੇ ਮੈਨੂੰ ਲੱਗਦਾ ਲੋਕੀ ਮਾਨਸਿਕ ਤੌਰ ਤੇ, ਜਿਹੜੇ ਇਹੋ ਜਿਹੀਆਂ ਗੱਲਾਂ ਕਰਦੇ ਨੇ। ਮੈਨੂੰ ਨਹੀਂ ਸਮਝ ਆਉਂਦੀ ਉਹਨਾਂ ਦੇ ਆਸ-ਪਾਸ ਦਾ ਮਾਹੌਲ ਕਿਹੋ ਜਿਹਾ ਆ, ਕਿਵੇਂ ਦੇ ਮਾਹੌਲ 'ਚ ਉਹ ਰਹਿੰਦੇ ਨੇ, ਕਿਵੇਂ ਦੇ ਮਾਹੌਲ 'ਚ ਉਹ ਪਲੇ ਨੇ, ਕਿ ਜਿਹੜੇ ਦੂਸਰੇ ਜਿਹੜੇ ਨੇ ਉਹਨਾਂ ਨੂੰ ਹੱਸਦੇ ਹੋਏ ਚੰਗੇ ਨਹੀਂ ਲੱਗਦੇ। ਸੋ ਪਲੀਜ਼, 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 ਮੈਂ ਇਹ ਨਹੀਂ ਕਹਿੰਦੀ ਕਿ ਮੈਨੂੰ ਤੁਸੀਂ ਇਕੱਲੀ ਨੂੰ ਬੋਲਦੇ ਹੋ, ਮੈਂ ਇਕੱਲੀ ਦੀ ਨਹੀਂ ਗੱਲ ਕਰਦੀ ਹੈਗੀ, ਤੁਹਾਡੇ ਆਸ-ਪਾਸ ਹੋਰ ਵੀ ਹੋਣਗੇ। ਕਿਉਂਕਿ ਅੱਜ ਤੁਸੀਂ ਅਗਰ ਇੱਥੇ ਸੋਸ਼ਲ ਮੀਡੀਆ ਤੇ ਆ ਕੇ ਕਮੈਂਟ ਕਰ ਰਹੇ ਹੋ, ਕਰੋ, ਕਿਉਂਕਿ ਜਿਹੜਾ ਬੰਦਾ ਸੋਸ਼ਲ ਮੀਡੀਆ ਤੇ ਆ ਗਿਆ, ਕਮੈਂਟ ਆਉਣਗੇ, ਕੋਈ ਚੰਗਾ ਸੁਜੈਸ਼ਨ ਦਊਗਾ, ਕੋਈ ਮਾੜਾ ਸੁਜੈਸ਼ਨ ਦਊਗਾ, ਠੀਕ ਹੈ। ਬਟ ਆਸ-ਪਾਸ ਕਿਉਂਕਿ ਤੁਸੀਂ ਕਰ ਰਹੇ ਹੋ ਮੈਨੂੰ ਕਮੈਂਟ ਵੀ ਪਤਾ ਨਹੀਂ ਪੜ੍ਹੇ ਲਿਖੇ, ਤੇ ਮੈਨੂੰ ਲੱਗਦਾ ਸ਼ਾਇਦ ਤੁਸੀਂ ਵੀ ਹੋਵੋਗੇ ਪੜ੍ਹੇ ਲਿਖੇ, ਬਟ ਮੈਨੂੰ ਤੁਹਾਡੀ ਲੈਂਗੁਏਜ ਦੇਖ ਕੇ ਤੁਹਾਡੀ ਵੀ ਨਹੀਂ ਸੀ ਲੱਗਿਆ ਕਿ ਤੁਸੀਂ ਬੜੇ ਕਿਤੇ ਗਾਂਹ ਪੜ੍ਹੇ ਲਿਖੇ ਹੋਵੋਗੇ, ਹਨਾ, ਜਿਹੜੇ ਹਿਸਾਬ ਨਾਲ ਤੁਸੀਂ ਬੋਲ ਰਹੇ ਸੀਗੇ ਫਿਰ। ਬਟ ਤੁਹਾਡੇ ਆਸ-ਪਾਸ ਵੀ ਹੋਣਗੇ, ਤੁਹਾਡੀ ਫੈਮਿਲੀ 'ਚ ਵੀ ਹੋਣਗੇ, ਜੇ ਕਿਤੇ ਤੁਸੀਂ ਜੌਬ ਕਰਦੇ ਹੋਏ ਤੁਹਾਡੇ ਨਾਲ ਤੁਹਾਡੇ ਕੁਲੀਗਸ ਵੀ ਹੋਣਗੇ। ਸੋ ਉਹਨਾਂ ਦੇ ਨਾਲ ਵੀ ਸਭ ਤੋਂ ਪਹਿਲਾਂ ਕਹਿੰਦੇ ਮੇਨ ਚੀਜ਼ ਹੈ ਆਪਣੀ ਜੀਭ ਤੇ ਕੰਟਰੋਲ ਬਹੁਤ ਜ਼ਿਆਦਾ ਜ਼ਰੂਰੀ ਹੈ ਵੀ ਅਸੀਂ ਕਦੋਂ, ਕਿੱਥੇ ਤੇ ਕਿਹਨੂੰ ਕੀ ਬੋਲਣ ਡਏ ਆ। ਤੁਹਾਡੇ ਕੁਛ ਕੁ ਕਹੇ ਹੋਏ ਸ਼ਬਦ ਕਿਸੇ ਦੇ ਦਿਲ ਤੇ ਲੱਗ ਸਕਦੇ ਨੇ, ਠੀਕ ਹੈ, ਕਿਸੇ ਦੀ ਲਾਈਫ ਨੂੰ ਮਤਲਬ ਅਗਲਾ ਬੰਦਾ ਬੋਲ ਕੇ ਚਲਿਆ ਜਾਂਦਾ, ਪਰ ਸਾਹਮਣੇ ਵਾਲੇ ਤੇ ਉਸ ਚੀਜ਼ ਦਾ ਕੀ ਅਸਰ ਪੈ ਰਿਹਾ, ਉਹ ਤੁਹਾਨੂੰ ਅੰਦਾਜ਼ਾ ਨਹੀਂ ਹੁੰਦਾ। ਸੋ ਆਲਵੇਜ਼ ਨਹੀਂ ਸਮਝ ਆਉਂਦੀ, ਮੈਂ ਪਹਿਲਾਂ ਵੀ ਕਹਿੰਦੀ ਹੁੰਦੀ, ਨਹੀਂ ਸਮਝ ਆਉਂਦੀ, ਚੁੱਪ ਹੋ ਜਾਓ। ਨਹੀਂ ਪਤਾ ਲੱਗ ਰਿਹਾ ਨਾ ਮੈਂ ਇੱਥੇ ਕੀ ਬੋਲਣਾ, ਚੁੱਪ ਹੋ ਜਾਓ, ਨਾ ਬੋਲੋ। ਸਭ ਤੋਂ ਵਧੀਆ ਬੈਟਰ ਸੋਲਿਊਸ਼ਨ ਕਿ ਚੁੱਪ ਹੋ ਜਾਓ, ਨਾ ਬੋਲੋ, ਠੀਕ ਹੈ। ਸੋ ਦਿਲ ਤੇ ਬੜਾ ਸੀਗਾ ਵੀ ਕਾਸ਼ ਇਹ ਇਨਸਾਨ ਮੇਰੇ ਸਾਹਮਣੇ ਹੁੰਦਾ ਤੇ ਮੈਂ ਇਹਨਾਂ ਦੇ ਨਾਲ ਬੈਠ ਕੇ ਗੱਲ ਕਰਦੀ। ਐਂਡ ਵੈਸੇ ਵੀ ਕਿਸੇ ਦੀ ਆਪਾਂ 5, 10, 15 ਮਿੰਟ ਦੀ ਚੀਜ਼ ਨੂੰ ਦੇਖ ਕੇ ਜਾਂ 5, 10, 15 ਮਿੰਟ ਦੀ ਵੀਡੀਓ ਨੂੰ ਦੇਖ ਕੇ ਤੁਸੀਂ ਅੰਦਾਜ਼ਾ ਨਹੀਂ ਲਗਾ ਸਕਦੇ ਕਿ ਸਾਹਮਣੇ ਵਾਲਾ ਇਨਸਾਨ ਕਿੱਦਾਂ ਦਾ ਹੈ, ਠੀਕ ਹੈ। ਸਪੈਸ਼ਲੀ ਉਹ ਜਿਨ੍ਹਾਂ ਦਾ ਦਿਮਾਗ ਹੀ ਨੈਗੇਟਿਵ ਚੱਲਦਾ ਹੈ, ਉਹ ਤੇ ਬੰਦਾ, ਕਿਉਂਕਿ ਉਹ ਬੰਦੇ ਨੇ ਸੋਚਣਾ ਹੀ ਹਮੇਸ਼ਾ ਪੁੱਠਾ ਹੈ, ਉਹਦਾ ਵੀ ਕਸੂਰ ਨਹੀਂ ਹੈਗਾ, ਉਹ ਵਿਚਾਰਾ ਸੋਚਦਾ ਹੀ ਹਮੇਸ਼ਾ ਉਲਟ ਹੈ। ਬਾਕੀ ਚਲੋ ਕੋਈ ਨਹੀਂ, ਜਿਹੜੇ ਆਪਣੇ ਵਿਊਵਰਸ ਨੇ ਉਹਨਾਂ ਨੇ ਨਹੀਂ ਟੈਨਸ਼ਨ ਲੈਣੀ ਹੈਗੀ, ਠੀਕ ਹੈ। ਆਪਣਾ ਜਿਹੜਾ ਆਪਾਂ ਨੂੰ ਮਿਲੇ ਹੋਏ ਨੇ ਪਿਆਰੇ ਪਿਆਰੇ ਵਿਊਵਰਸ, ਉਹ ਆਪਣੇ ਮਿਲੇ ਹੋਏ ਨੇ, ਆਪਣੇ ਨਾਲ ਹਮੇਸ਼ਾ ਇਦਾਂ ਹੀ ਬਣੇ ਰਹਿਣ ਤੇ ਆਪਣਾ ਪਿਆਰ ਦਿੰਦੇ ਰਹਿਣ। ਤੇ ਚਲੋ ਜੀ, ਅੱਜ ਵਾਲਾ ਵਲੌਗ, ਵੈਸੇ ਤਾਂ ਕਹਿੰਦੇ ਤੁਹਾਡੇ ਸਾਰੇ ਵਲੌਗ ਛੋਟੇ ਹੁੰਦੇ ਨੇ, ਪਰ ਛੋਟੇ ਨਹੀਂ, ਇਸ ਤੋਂ ਪਹਿਲਾਂ ਵਾਲੇ ਕਾਫੀ ਵਧੀਆ ਵਲੌਗ ਸੀਗੇ। ਬਟ ਅੱਜ ਵਾਲਾ ਵਲੌਗ ਸੱਚੀ ਹੀ ਥੋੜਾ ਜਿਹਾ ਛੋਟਾ ਹੋਣ ਵਾਲਾ ਹੈ, ਕਿਉਂਕਿ ਮੈਂ ਹੁਣ ਬਸ ਆਪਣੀ ਚਾਹ ਬਣਾ ਲਈ, ਚਾਹ ਪੀ ਕੇ ਉਸ ਤੋਂ ਬਾਅਦ ਮੈਂ ਸ਼ਾਮ ਦਾ ਰੋਟੀ ਪਾਣੀ ਦੇਖਦੀ ਹਾਂ ਕੀ ਬਣਾਉਣਾ। ਕੱਲ ਹੈਗਾ ਸੰਡੇ, ਥੋੜੀ ਜੀ ਰਿਲੈਕਸੇਸ਼ਨ ਮਿਲੂਗੀ। ਵੈਸੇ ਤਾਂ ਸੰਡੇ ਨੂੰ ਹੁੰਦੀ ਨਹੀਂ ਹੈਗੀ ਇੰਨੀ ਰਿਲੈਕਸ ਮੈਂ। ਸੋ let's see ਆਉਣ ਵਾਲੇ ਦਿਨਾਂ 'ਚ ਕੀ ਕੀ ਹੁੰਦਾ ਆ। ਬਹੁਤ ਚੀਜ਼ਾਂ ਦੀ ਵੇਟ ਹੈ, ਬਟ ਹੁੰਦੀਆਂ ਨਹੀਂ ਪਈਆਂ।
But it's okay, go with the flow. ਜਿਵੇਂ ਜਿਵੇਂ ਚੱਲ ਰਿਹਾ, ਉਵੇਂ ਉਵੇਂ ਆਪਾਂ ਨੇ ਟਾਈਮ ਕੱਢਣਾ। ਸਾਰੇ ਹੱਸਦੇ ਵਸਦੇ ਰਹੋ, ਖੁਸ਼ ਰਹੋ ਤੇ ਯਾਰ ਜਿੰਨਾ ਹੋ ਜਾਂਦਾ ਪਿਆਰ ਵੰਡਿਆ ਕਰੋ। ਜ਼ਿੰਦਗੀ ਦਾ ਕੋਈ ਪਤਾ ਨਹੀਂ ਹੈਗਾ ਕਦੋਂ ਪਟਾਕਾ ਪੈ ਜਾਣਾ, ਕਦੋਂ ਆਪਾਂ ਨੇ ਇਸ ਦੁਨੀਆ ਤੋਂ ਚਲੇ ਜਾਣਾ, ਤੇ ਫਿਰ ਐਵੇਂ ਮਰਿਆਂ ਦੇ ਪਿੱਛੋਂ ਅੱਥਰੂ ਸੁੱਟਣ ਦਾ ਕੋਈ ਫਾਇਦਾ ਨਹੀਂ ਕਿ ਫਲਾਣਾ ਬੜਾ ਚੰਗਾ ਸੀ ਤੇ ਢਿਮਕਾ ਬੜਾ ਚੰਗਾ ਸੀ। ਦੋ ਸ਼ਬਦ ਪਿਆਰ ਦੇ ਬੋਲਣੇ, ਜਿਉਂਦੇ ਜੀ ਬੋਲ ਦੋ, ਹਨਾ। ਕਿੱਡਾ ਕੁ ਆਪਣਾ ਕਿਹੜਾ ਕੁਝ ਘਸ ਚੱਲਾ ਕਿ ਜੇ ਆਪਾਂ ਕਿਸੇ ਵਾਸਤੇ ਦੋ ਪਿਆਰ ਦੇ ਸ਼ਬਦ ਬੋਲ ਦਾਂਗੇ। ਤੇ ਚਲੋ ਜੀ, ਕੋਈ ਗੱਲ ਨਹੀਂ, ਮਿਲਦੇ ਹਾਂ ਜੀ ਹੁਣ ਤੁਹਾਨੂੰ ਅਸੀਂ ਨੈਕਸਟ ਵੀਡੀਓ ਦੇ ਨਾਲ, ਕਿਸੇ ਨਵੇਂ ਵਲੌਗ ਦੇ ਨਾਲ। ਤੇ ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਜਿਹੜੇ ਚੈਨਲ ਤੇ ਨਵੇਂ ਆਏ ਨੇ ਜੀ, ਫਟਾਫਟ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਤੇ 10K ਛੇਤੀ ਛੇਤੀ ਕੰਪਲੀਟ ਕਰ ਦਿਓ। ਆਹ ਵਾਲੇ ਮਹੀਨੇ ਦੇ ਵਿੱਚ ਜਿਹੜੇ ਆਪਣੇ 10K ਹੈਗੇ ਨੇ, ਉਹ ਕੰਪਲੀਟ ਕਰ ਦਿਓ। ਤੇ ਸਾਰੇ ਹੱਸਦੇ ਵਸਦੇ ਰਹੋ। Love you all.